श्रोमणी अकाली दल सरदार सुखबीर सिंह बादल श्रोमणी अकाली दल सरदार सिंह बादल श्रोमणी अकाली दल सरदार सुखबीर सिंह बादल श्रोमणी अकाली दल सरदार सुखबीर सिंह बादल सौ पिंड है ਆ ਸਾਹਿਬ ਵੀ ਪਤਾ ਹੈ ਮੈਨੂੰ ਨਹੀਂ ਪਤਾ ਹੈ ਮੈਂ ਯਾਰ ਆਈਡੀ ਕਰ ਲਓ ਅੱਜ ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਸ਼ੂਆਂ ਦੇ ਚਾਰਦੀਆਂ ਅਸੀਂ ਰਵਾਨਾ ਕੀਤੀ ਹੈ ਹਰ ਪਿੰਡ ਤੋਂ ਟਰਾਲੀਆਂ ਆਈਆਂ ਉਹ ਇੱਥੋਂ ਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਤੇ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇਨਚਾਰਜ ਹੈ ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸਟ ਆ ਜਾਂ ਉਹ ਵੀ ਅਸੀਂ ਜਲਦੀ ਦੀ ਜਲਦੀ ਭੇਜਾਂਗੇ ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀਦਲ ਉਹਨਾਂ ਨੂੰ 50000 ਪਰਿਵਾਰਾਂ ਨੂੰ ਕਣਕ ਵੀ ਦੇਊਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ ਚ ਮੈਂ ਪੂਰੇ ਉਸ ਇਲਾਕੇਆਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ ਪਿੰਡ ਪਿੰਡ ਜਾ ਕੇ ਰਾਹਤ ਪਹੁੰਚਾਉਣ ਕਿਉਂਕਿ ਪਿੰਡ ਪਿੰਡ ਜਾਣਗੇ ਘਰ ਘਰ ਜਾਣਗੇ ਤੇ ਰਾਹਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਅਵਾਕਵਾ ਕਲਾਕਿਆਂ ਵਿੱਚ ਅਸੀਂ ਆ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ ਦੋ ਤਿੰਨ ਦਿਨਾਂ ਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਣਗੇ ਸਭ ਪਹਿਲ ਵਿਧਾਨ ਸਭਾ ਸੈਸ਼ਨ ਸੀ ਨਾ ਕੋਈ ਸੀਰੀਅਸ ਡਿਸਕਸ਼ਨ ਹੋਈ ਕਿ ਨਾ ਕੋਈ ਅਨਾਉਂਸਮੈਂਟ ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ ਭਗਵਾਨਤਮਨ ਆਪਣੀ ਨਲਾਕੀ ਲੁਕੋਣ ਵਾਸਤੇ ਆ ਡਰਾਮਾ ਕਰਦਾ ਸੈਸ਼ਨ ਦੀ ਕੀ ਲੋੜ ਹੈ ਨਾ ਫੈਸਲਾ ਕੀਤਾ ਇਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟਕੁਣ 20-25 ਕਰੋੜ ਦਾ ਨੁਕਸਾਨ ਕਰਾ ਦਿੱਤਾ ਦੇਖੋ ਆਪਾਂ ਫਸ ਗਏ ਆ ਝਾੜੂਆਂ ਵਾਲੇ ਨੇ ਥੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਐ ਆ ਡੇਢ ਸਾਲ ਔਕੇ ਸੋ ਕਿਟ ਪਾ ਲਈਏ ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਸਦੀਆ ਝਾੜੂਆਂ ਦਾ ਬਸ ਖਤਰੇ ਹੁ ਚਾਈਨਾ ਵਾਇਰਸ ਹਲਦੀ ਵਾਇਰਸ ਵੀ ਆ ਗਿਆ ਉਹਦੇ ਵਾਸਤੇ ਇਮੀਡੀਏਟਲੀ ਸਪਰੇ ਦੀ ਲੋੜ ਹੈ ਮੈਂ ਉਹੀ ਕਹ ਅਸੀਂ ਜਿਹੜਾ ਅਸੀਂ ਅਸੀਂ ਮਸ਼ੀਨਾਂ ਭੇਜੀਆਂ ਉਹ ਜਿਹੜੀ ਡਿਫੋਗਿੰਗ ਵਾਲੀਆਂ ਅਸੀਂ ਹਰ ਯੂਥ ਕਾਲੀਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ ਛੜਾਏ ਆ ਇੱਕ ਮਹੀਨਾ ਪੂਰਾ ਹਰ ਰੋਜ਼ ਉਹ ਸਪਰੇ ਕਰਿਆ ਕਰਨੇ ਘਰ ਘਰ ਜਾ ਕੇ ਮੈਨੂੰ ਬੜੀ ਦੁੱਖ ਨਾਹਿਣਾ ਚਾਹੁੰਦਾ ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ ਬਿਆਨ ਦਿੱਤਾ 20000 ਰੁਪਏ ਕਿਲਾ ਪਰ ਥੱਲੇ ਸ਼ਰਤਾਂ ਲਾਤੀਆਂ ਸ਼ਰਤ ਕੀ ਲਈ ਜੇ 20% ਤੱਕ 25% ਨੁਕਸਾਨ ਹੋਊਗਾ ਫਿਰ 2000 ਰੁਪਏ ਜੇ 50% ਹੋਊਗਾ 5000 ਰੁਪਏ 2000 ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਹਿਤਾ ਹੈ ਪਟਵਾਰੀਆਂ ਨੂੰ ਕਿ ਕਿਸੇ ਨੇ 100% ਲਿਖਣਾ ਨਹੀਂ ਤੇ ਜਿਹੜੇ ਦੂਜੇ ਵੀ ਜਿਹੜੀ ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ ਹੈ ਪਿਛਲੀ ਵਾਰ ਵੀ ਕੀਤਾ ਸੀ ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ ਉਦੋਂ ਵੀ ਇਹਨਾਂ ਨੇ ਦਵਾਨੀ ਨਹੀਂ ਦਿੱਤੀ ਜੇ ਵੱਡਾ ਨੁਕਸਾਨ ਹੈ ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਰਡਰ ਦੇ ਲੋਕਾਂ ਦੀਆਂ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ ਸੋ ਜੇ ਠੇਕੇ ਦੇ ਲੈਂਦੇ ਆ ਜ਼ਮੀਨ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ ਹੁਣ ਵੀ ਨਹੀਂ ਦੇਣਾ ਸਾਹਿਬ ਕਾਫੀ ਜ਼ਲ ਤੇ ਨਾਲ ਕਮੇਟੀ ਨਹੀਂ ਇੱਧਰ ਉਹਨੂੰ ਕਿਦਾ ਦੇਖ ਰਹੇ ਹੋ ਬਹੁਤ ਮੁਸ਼ਕਲਾ ਚ ਆ ਰਹੇ ਨੇ ਮੈਂ ਹੋਰ ਕੀ ਕੁਝ ਦੇਖੋ ਹੋਰ ਠੱਗੀ ਇਹਨਾਂ ਦੀ ਹੋਰ ਠੱਗੀ ਇਹਨਾਂ ਨੇ ਕਿਹਾ ਸੀ ਕਿ ਜਿੰਦਾ ਪਿੰਡ ਉਹਦਾ ਖੇਤ ਉਹਦਾ ਹੋ ਗਈ ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ ਹੁਣ ਇਹਨਾਂ ਦਾ ਕੀ ਇਹ ਮੈਂ ਹੁਣ ਜਾਣ ਕੇ ਹੁਣ ਆਪ ਮਾਇਨੇ ਕਰਾਉਣਗੇ ਆ ਇਹ ਆ ਇਹ ਸ਼ੁਰੂ ਕਰਦੇ ਲੋਕ ਅੱਜ ਮਾਇਨੇ ਨੂੰ ਆ ਅੱਜ ਆਪਣੀ ਗਲਤੀ ਕੀ ਹੋ ਗਈ ਜਿਨਨੇ ਪੰਜਾਬ ਦੇ ਲੁਟੇਰੇ ਸੀ ਝਾੜੂ 'ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ ਦੇਖੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਇਹ ਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ ਜੀ ਸਰ ਸਾਹਿਬ 2 ਦੇ ਨਾਮ ਨਾਲ ਉਹ ਡੀਏਪੀ ਖਾਤੇ ਫਟੇ ਲਾ ਦੇ ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਤੁਸੀਂ ਇਹ ਅਨਾਉਂਸ ਕੀਤਾ ਕਿ ਕਿਸਾਨਾਂ ਨੂੰ ਅਸੀਂ 2 ਦੇਵਾਂਗੇ ਕੱਲੇ 2 ਨਹੀਂ ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਆ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਹੈ ਆ ਸਾਰੇ ਕੰਮ ਵੱਡੇ ਬਾਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦਾ